ਅੱਜ ਤੁਹਾਡੇ ਲਈ ਬਣਾਈ ਆਪਾਂ ਬਹੁਤ ਹੀ ਮਜ਼ੇਦਾਰ ਜਿਹੀ ਕਲਾਕੰਦ। ਇਹਨੂੰ ਵਰਤਾਂ ਵਾਲੇ ਤਾਂ ਖਾਣਗੇ ਹੀ ਖਾਣਗੇ, ਨਾਲ ਇਹਨੂੰ ਹਰ ਕੋਈ ਖਾ ਸਕਦਾ, ਕਿਉਂਕਿ ਇਹ ਟੇਸਟੀ ਇੰਨੀ ਜ਼ਿਆਦਾ ਬਣਦੀ ਹੈ, ਤੁਸੀਂ ਬਾਰ-ਬਾਰ ਬਣਾਓਗੇ ਤੇ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਇਹ ਘਰ ਵਾਲੀ ਇੰਨੀ ਸਾਦੀ ਚੀਜ਼ ਤੋਂ ਬਣੀ ਹੈ। ਇਹ ਜਿਹੜੀ ਕਲਾਕੰਦ ਬਣੀ ਹੈ ਜੀ, ਉਹ ਬਣੀ ਹੈ ਕੱਦੂ ਘੀਏ ਤੋਂ, ਜਿਹਦੀ ਆਪਾਂ ਸਬਜ਼ੀ ਤਿਆਰ ਕਰਦੇ ਹਾਂ, ਤੇ ਟੇਸਟੀ ਕਿੰਨੀ ਜ਼ਿਆਦਾ ਹੋਊਗੀ ਇਹ ਜਦੋਂ ਤੁਸੀਂ ਬਣਾਓਗੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ। ਸਭ ਤੋਂ ਪਹਿਲਾਂ ਆਪਾਂ ਲਿਆ ਜੀ ਇਹਦੇ ਲਈ ਕੱਦੂ ਤੇ ਉਹਨੂੰ ਛਿੱਲ ਕੇ ਚੰਗੀ ਤਰ੍ਹਾਂ ਕੱਦੂਕਸ ਕਰ ਲਾਂਗੇ। ਕੱਦੂਕਸ ਚਾਹੇ ਮੋਟਾ ਕਰਿਓ ਚਾਹੇ ਪਤਲਾ, ਕੋਈ ਗੱਲ ਨਹੀਂ, ਪਰ ਇਹਦੇ ਵਿੱਚ ਬੀਜ ਵਗੈਰਾ ਬਿਲਕੁਲ ਨਹੀਂ ਹੋਣਾ ਚਾਹੀਦਾ। ਕੱਦੂ ਹੈ ਤੁਹਾਡਾ ਜਿਹੜਾ ਉਹ ਬਿਲਕੁਲ ਕੱਚਾ ਹੋਵੇ। ਸਾਰੇ ਕੱਦੂ ਨੂੰ ਗ੍ਰੇਟ ਕਰਕੇ ਆਪਾਂ ਇੱਕ ਸਾਈਡ ਤੇ ਰੱਖ ਲਾਂਗੇ। ਫਿਰ ਇੱਕ ਲਵਾਂਗੇ ਮੋਟੇ ਜਿਹੇ ਤਲੇ ਦੀ ਕੜਾਈ, ਜਿਹੜੀ ਕਿ ਨੀਚੋਂ ਕਾਫੀ ਭਾਰੀ ਹੋਵੇ। ਫਿਰ ਆਪਾਂ ਇਹਦੇ ਵਿੱਚ ਲਿਆ ਜੀ ਇੱਕ ਕਿਲੋ ਦੁੱਧ ਤੇ ਦੁੱਧ ਨੂੰ ਆਪਾਂ ਰੱਖ ਦਾਂਗੇ ਗਰਮ। ਬੜਾ ਹੀ ਸਿੰਪਲ ਜਿਹਾ ਤਰੀਕਾ ਹੈ ਤੇ ਇੰਨੀ ਮਜ਼ੇਦਾਰ ਮਠਿਆਈ ਬਣ ਕੇ ਤਿਆਰ ਹੋਊਗੀ ਕਿ ਤੁਹਾਨੂੰ ਇਹ ਬਾਜ਼ਾਰ ਵਿੱਚ ਵੀ ਕਿਤੇ ਨਹੀਂ ਮਿਲਣੀ। ਫਿਰ ਆਪਾਂ ਲਵਾਂਗੇ ਪੈਨ। ਤੁਸੀਂ ਦੋ ਚੁੱਲ੍ਹੇ ਇੱਕੋ ਟਾਈਮ ਵਰਤ ਲਿਓ ਤੇ ਮਠਿਆਈ ਹੈ ਜਿਹੜੀ ਅੱਧੇ ਕੁ ਘੰਟੇ ਵਿੱਚ ਹੀ ਬਣ ਕੇ ਤਿਆਰ ਹੋ ਜੂਗੀ। ਪੈਨ ਦੇ ਵਿੱਚ ਆਪਾਂ ਪਾਵਾਂਗੇ ਗ੍ਰੇਟ ਕੀਤਾ ਹੋਇਆ ਕੱਦੂ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ, ਹੌਲੀ ਹੌਲੀ ਇਹਨੂੰ ਪਕਾਉਂਦੇ ਜਾਵਾਂਗੇ। ਜਿਵੇਂ ਜਿਵੇਂ ਪੱਕਦਾ ਜਾਊਗਾ ਤੇ ਇਹਦਾ ਪਾਣੀ ਵਗੈਰਾ ਬਿਲਕੁਲ ਸੁੱਕ ਜੂਗਾ। ਫਿਰ ਇਹਦੇ ਵਿੱਚ ਅੱਧਾ ਕੁ ਚਮਚੀ ਆਪਾਂ ਦੇਸੀ ਘਿਓ ਦਾ ਪਾਇਆ। ਸਿੰਪਲ ਖਾਣਾ ਖਾਣ ਵਾਲਾ ਆਪਣਾ ਸਪੂਨ ਹੈ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ, ਹੌਲੀ ਹੌਲੀ ਪਕਾਉਂਦੇ ਜਾਵਾਂਗੇ। ਐਨੀ ਜਿਹੜਾ ਦੁੱਧ ਹੈ ਆਪਣਾ ਉਬਾਲੇ ਲੈਣ ਲੱਗ ਗਿਆ। ਦਸ ਪੰਦਰਾਂ ਪਾਵਾਂਗੇ ਇਹਦੇ ਵਿੱਚ ਕੇਸਰ ਦੇ ਧਾਗੇ। ਇਹਦੇ ਆਪਾਂ ਨੂੰ ਜ਼ਿਆਦਾ ਕਲਰ ਵਗੈਰਾ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਇਹ ਕੇਸਰ ਦਾ ਆਪਾਂ ਹਲਕਾ ਜਿਹਾ ਇਹਦੇ ਵਿੱਚ ਟੇਸਟ ਹੀ ਲੈਣਾ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ। ਜਿਵੇਂ ਜਿਵੇਂ ਦੁੱਧ ਪੱਕਦਾ ਜਾਊਗਾ, ਨਾਲ ਨਾਲ ਇਹ ਆਪਣਾ ਟੇਸਟ ਵੀ ਵਿੱਚ ਦਿੰਦਾ ਜਾਊਗਾ। ਫਿਰ ਆਪਾਂ ਦੋ ਇਲਾਇਚੀਆਂ ਨੂੰ ਕੁੱਟ ਕੇ ਪਾ ਦਾਂਗੇ। ਜੇ ਤੁਹਾਡੇ ਕੋਲ ਇਲਾਇਚੀ ਪਾਊਡਰ ਹੋਇਆ ਤੁਸੀਂ ਉਹ ਪਾ ਦਿਓ। ਗੈਸ ਦੀ ਫਲੇਮ ਮੀਡੀਅਮ ਟੂ ਸਲੋ ਰੱਖਿਓ। ਤੁਸੀਂ ਇਹਨੂੰ ਉਦੋਂ ਤੱਕ ਪਕਾਉਣਾ ਜਦੋਂ ਤੱਕ ਇਹ ਅੱਧੇ ਤੋਂ ਥੋੜ੍ਹਾ ਜਿਹਾ ਜ਼ਿਆਦਾ ਨਾ ਰਹਿ ਜੇ। ਜਿਵੇਂ ਤੁਸੀਂ ਇੱਕ ਕਿਲੋ ਦੁੱਧ ਲਿਆ ਤਾਂ ਇਹ ਛੇ ਸੌ ਗ੍ਰਾਮ ਇਹਦੇ ਵਿੱਚ ਰਹਿਣਾ ਚਾਹੀਦਾ। ਐਨੇ ਆਪਣਾ ਕੱਦੂ ਹੈ ਜਿਹੜਾ ਪੱਕ ਕੇ ਤਿਆਰ ਹੋ ਗਿਆ। ਅੱਠ ਤੋਂ ਦਸ ਮਿੰਟ ਇਹਨੂੰ ਸਲੋ ਫਲੇਮ ਤੇ ਆਪਾਂ ਪਕਾਇਆ ਹੈਗਾ, ਚੰਗੀ ਤਰ੍ਹਾਂ ਇਹ ਬਣ ਗਿਆ। ਫਿਰ ਗੈਸ ਨੂੰ ਕਰਾਂਗੇ ਬੰਦ ਤੇ ਐਨੇ ਦੁੱਧ ਵੀ ਆਪਣਾ ਓਨਾ ਹੀ ਰਹਿ ਗਿਆ ਜਿੰਨੀ ਆਪਾਂ ਨੂੰ ਜ਼ਰੂਰਤ ਸੀ। ਫਿਰ ਇਹਦੇ ਵਿੱਚ ਆਪਾਂ ਤਿਆਰ ਕੀਤਾ ਹੋਇਆ ਕੱਦੂ ਮਿਕਸ ਕਰ ਦਾਂਗੇ ਤੇ ਇੱਥੇ ਇਹਨੂੰ ਪਕਾਉਣਾ ਸ਼ੁਰੂ ਕਰ ਦਾਂਗੇ। ਇਹ ਤਰੀਕਾ ਪਹਿਲਾਂ ਜਿਹੜਾ ਕੱਦੂ ਆਪਾਂ ਅਲੱਗ ਪਕਾਇਆ ਉਹ ਤੁਸੀਂ ਜ਼ਰੂਰ ਵਰਤਣਾ, ਉਹਦੇ ਨਾਲ ਇਹਦਾ ਟੇਸਟ ਲਾਜਵਾਬ ਹੋ ਜਾਂਦਾ, ਕਿਉਂਕਿ ਕਈ ਵਾਰ ਆਪਾਂ ਸੋਚਦੇ ਹਾਂ ਕਿ ਸਿੱਧਾ ਕੱਦੂ ਦੁੱਧ ਵਿੱਚ ਪਾ ਦਈਏ। ਇਸ ਤਰੀਕੇ ਨਾਲ ਪਾਇਓ, ਖੋਏ ਵਰਗਾ ਇਹਦੇ ਵਿੱਚੋਂ ਟੇਸਟ ਆਊਗਾ। ਉਸ ਤੋਂ ਬਾਅਦ ਜਦੋਂ ਹੀ ਇਹ ਕਾਫੀ ਪੱਕ ਗਿਆ, ਇਹਨੂੰ ਪੱਕਦੇ ਨੂੰ ਦਸ ਤੋਂ ਬਾਰਾਂ ਮਿੰਟ ਹੋ ਚੁੱਕੇ ਸੀ। ਫਿਰ ਆਪਾਂ ਇਹਦੇ ਵਿੱਚ ਪਾਇਆ ਪਨੀਰ।
ਸੌ ਕੁ ਗ੍ਰਾਮ ਦੇ ਲਗਭਗ ਆਪਾਂ ਇਹਦੇ ਵਿੱਚ ਪਨੀਰ ਪਾਤਾ, ਇਹਦੇ ਨਾਲ ਇਹਦਾ ਵੱਖਰਾ ਹੀ ਟੇਸਟ ਆਊਗਾ। ਕਲਾਕੰਦ ਤਿਆਰ ਕਰ ਰਹੇ ਹਾਂ ਤੇ ਪਨੀਰ ਇਹਦੇ ਵਿੱਚ ਬਹੁਤ ਹੀ ਲਾਜਵਾਬ ਟੇਸਟ ਦਿੰਦਾ। ਬਾਕੀ ਵਰਤ ਵਾਲੇ ਪਨੀਰ ਵੀ ਖਾ ਸਕਦੇ ਆ, ਕੱਦੂ ਵੀ ਖਾ ਸਕਦੇ ਆ। ਕਈ ਵਾਰੀ ਆਪਣਾ ਅਲੱਗ ਜਿਹੀਆਂ ਚੀਜ਼ਾਂ ਖਾਣ ਨੂੰ ਜੀਅ ਕਰਦਾ ਤੇ ਮਜ਼ੇਦਾਰ ਜਿਹੀ ਮਠਿਆਈ ਬਣਾ ਕੇ ਰੱਖੋ, ਪੂਰੇ ਵਰਤਾਂ ਵਿੱਚ ਤੁਸੀਂ ਇਹਨੂੰ ਖਾਂਦੇ ਰਹੋ। ਚੰਗੀ ਤਰ੍ਹਾਂ ਮਿਕਸ ਕੀਤਾ। ਜਦੋਂ ਇਸ ਤਰੀਕੇ ਦਾ ਦੁੱਧ ਆਪਣਾ ਕਾਫੀ ਗਾੜਾ ਹੋ ਗਿਆ, ਫਿਰ ਇਹਦੇ ਵਿੱਚ ਜ਼ਰੂਰਤ ਮੁਤਾਬਕ ਪਾਵਾਂਗੇ ਆਪਾਂ ਖੰਡ। ਜਿੰਨਾ ਕੁ ਮਿੱਠਾ ਤੁਹਾਨੂੰ ਪਸੰਦ ਹੈ ਪਾ ਦਿਓ। ਇਹਦੇ ਵਿੱਚ ਤੁਸੀਂ ਮਿਸ਼ਰੀ ਜਾਂ ਬੂਰਾ ਖੰਡ ਵੀ ਮਿਕਸ ਕਰ ਸਕਦੇ ਹੋ, ਪਰ ਗੁੜ ਨਾ ਪਾਇਓ, ਕਿਉਂਕਿ ਗੁੜ ਨਾਲ ਇਹਦਾ ਕਲਰ ਤੇ ਟੇਸਟ ਸਾਰਾ ਕੁਝ ਹੀ ਖਰਾਬ ਹੋ ਜਾਊਗਾ। ਉਸ ਤੋਂ ਬਾਅਦ ਜੀ ਆਪਾਂ ਲਏ ਪਿਸਤੇ। ਪਿਸਤਿਆਂ ਨੂੰ ਆਪਾਂ ਇਹਦੇ ਵਿੱਚ ਕੁੱਟ ਕੇ ਪਾਵਾਂਗੇ ਤੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ। ਹਲਕਾ ਜਿਹਾ ਕਲਰ ਇਹਦੇ ਵਿੱਚ ਪਿਸਤੇ ਦੇਣਗੇ ਤੇ ਬੜੀਆ ਵਧੀਆ ਸਵਾਦ ਦੇਣਗੇ। ਫਿਰ ਲਗਾਤਾਰ ਆਪਾਂ ਪਕਾਉਂਦੇ ਜਾਵਾਂਗੇ, ਪਰ ਇਹਨੂੰ ਆਪਾਂ ਪੂਰਾ ਗਾੜਾ ਕਰਨਾ। ਗੈਸ ਦੀ ਫਲੇਮ ਸਲੋ ਰੱਖੀ ਹੋਈ ਹੈ, ਕਿਉਂਕਿ ਇੱਥੇ ਕੜਾਈ ਨਾਲ ਲੱਗਣ ਦਾ ਵੀ ਡਰ ਹੈ। ਹੱਥ ਤੁਹਾਨੂੰ ਤੇਜ਼ੀ ਨਾਲ ਚਲਾਉਣਾ ਪਊਗਾ, ਕਿਉਂਕਿ ਮੈਂ ਤਾਂ ਹਜੇ ਥੋੜ੍ਹਾ ਜਿਹਾ ਹੱਥ ਹੌਲੀ ਚਲਾ ਰਹੀ ਹਾਂ। ਉਸ ਤੋਂ ਬਾਅਦ ਇੱਕ ਦੋ ਪਿੰਚ ਪਾਵਾਂਗੇ ਆਪਾਂ ਕਲਰ ਦੇ। ਕਲਰ ਆਪਾਂ ਇਹਦੇ ਵਿੱਚ ਔਰਗੈਨਿਕ ਵਰਤਿਆ, ਕਈ ਸਿੰਪਲ ਕਲਰ ਆਉਂਦੇ ਆ, ਉਹ ਤੁਸੀਂ ਨਾ ਪਾਇਓ, ਬਾਕੀ ਤੁਹਾਡੀ ਆਪਣੀ ਮਰਜ਼ੀ ਹੈ, ਤੁਸੀਂ ਇਹਨੂੰ ਸਕਿੱਪ ਕਰਨਾ ਚਾਹੋ ਤਾਂ ਕਰ ਸਕਦੇ ਹੋ। ਸਿਰਫ ਇੱਕ ਪਿੰਚ ਹੀ ਆਪਾਂ ਕਲਰ ਦੀ ਪਾਈ ਹੈ। ਜਿਵੇਂ ਜਿਵੇਂ ਪੱਕਦੀ ਜਾਊ, ਗਾੜੀ ਹੁੰਦੀ ਜਾਊ, ਪਰ ਇੱਥੇ ਕਾਫੀ ਛਿੱਟੇ ਉੱਠਣ ਲੱਗ ਜਾਣਗੇ। ਇੱਥੇ ਤੁਸੀਂ ਜਾਲੀ ਜਾਂ ਢੱਕਣ ਦੀ ਵਰਤੋਂ ਕਰ ਸਕਦੇ ਹੋ ਤਾਂ ਕਿ ਛਿੱਟੇ ਜਿਹੜੇ ਤੁਹਾਡੇ ਉੱਪਰ ਨਾ ਪੈਣ। ਗੈਸ ਦੀ ਫਲੇਮ ਇੱਥੇ ਮੈਂ ਤੁਹਾਨੂੰ ਪਹਿਲਾਂ ਕਿਹਾ ਮੀਡੀਅਮ ਕਰ ਦਿਓ ਤਾਂ ਕਿ ਜਲਦੀ ਜਲਦੀ ਇਹ ਪੱਕ ਜੇ। ਜਦੋਂ ਇਹ ਕਾਫੀ ਗਾੜੀ ਹੋ ਗਈ, ਬਿਲਕੁਲ ਲਾਸਟ ਤੇ ਇੱਕ ਵੱਡਾ ਸਪੂਨ ਪਾਇਆ ਆਪਾਂ ਨਾਰੀਅਲ ਦਾ ਬੁਰਾਦਾ। ਜੇ ਨਾਰੀਅਲ ਦਾ ਟੇਸਟ ਤੁਹਾਨੂੰ ਵਧੀਆ ਲੱਗਦਾ ਹੋਵੇ ਤਾਂ ਹੀ ਤੁਸੀਂ ਇਹਨੂੰ ਪਾਇਓ, ਨਹੀਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ, ਪਰ ਨਾਰੀਅਲ ਨਾਲ ਇਹਦੇ ਵਿੱਚ ਇੱਕ ਅਲੱਗ ਜਿਹਾ ਫਲੇਵਰ ਆਉਂਦਾ ਤੇ ਬਹੁਤ ਹੀ ਜ਼ਿਆਦਾ ਮਜ਼ੇਦਾਰ ਬਣਦੀ ਹੈ ਤੇ ਇਹਦੀ ਖੁਸ਼ਬੂ ਵੀ ਇੱਥੇ ਬੜੀ ਸੋਹਣੀ ਆਉਣ ਲੱਗ ਜੂ। ਬਿਲਕੁਲ ਪੱਕ ਕੇ ਇਹ ਤਿਆਰ ਹੈ, ਦੁੱਧ ਵਗੈਰਾ ਇਹਦੇ ਵਿੱਚ ਹੀ ਸਮਾ ਗਿਆ। ਹੁਣ ਇਹਨੂੰ ਜਾਲੀ ਦੇ ਕੇ ਪੰਜ ਕੁ ਮਿੰਟਾਂ ਲਈ ਢੱਕ ਦਾਂਗੇ। ਜਦੋਂ ਇਹ ਹਲਕੀ ਠੰਡੀ ਹੋ ਗਈ, ਇਸ ਤਰ੍ਹਾਂ ਦਾ ਇਹਦਾ ਕਲਰ ਹੋ ਜਾਊਗਾ। ਫਿਰ ਕਿਸੇ ਵੀ ਥਾਲੀ ਵਗੈਰਾ ਤੇ ਹਲਕਾ ਜਿਹਾ ਹੀ ਤੁਸੀਂ ਦੇਸੀ ਘਿਓ ਲਗਾ ਲਿਓ। ਜਿਹੜਾ ਆਪਾਂ ਇਹਦੇ ਵਿੱਚ ਘਿਓ ਮਿਕਸ ਕੀਤਾ ਸੀ, ਉਹ ਵੀ ਦੇਸੀ ਘਿਓ ਹੀ ਪਾਇਆ ਸੀ। ਤੇ ਫਿਰ ਸਾਰੀ ਨੂੰ ਉਹਦੇ ਵਿੱਚ ਕੱਢ ਕੇ ਤੁਸੀਂ ਚੰਗੀ ਤਰ੍ਹਾਂ ਸਪੂਨ ਵਗੈਰਾ ਨਾਲ ਪ੍ਰੈਸ ਕਰ ਦਿਓ। ਆਪਣੀ ਮਰਜ਼ੀ ਦੀ ਤੁਸੀਂ ਸ਼ੇਪ ਦੇ ਲਿਓ, ਚਾਹੇ ਇਹਦੇ ਛੋਟੇ ਛੋਟੇ ਪੇੜੇ ਤਿਆਰ ਕਰ ਲਿਓ, ਪਰ ਆਪਾਂ ਇਹਨੂੰ ਕਲਾਕੰਦ ਦੀ ਤਰ੍ਹਾਂ ਹੀ ਬਣਾਵਾਂਗੇ। ਬਟਰ ਪੇਪਰ ਉੱਪਰ ਰੱਖ ਕੇ ਹਲਕਾ ਜਿਹਾ ਹੱਥ ਨਾਲ ਪ੍ਰੈਸ ਕਰਾਂਗੇ ਤੇ ਫਿਰ ਇਹਦੇ ਉੱਪਰ ਤੁਸੀਂ ਆਪਣੀ ਮਰਜ਼ੀ ਦੇ ਡਰਾਈ ਫਰੂਟ ਪਾ ਸਕਦੇ ਹੋ। ਆਪਾਂ ਥੋੜ੍ਹੇ ਜਿਹੇ ਬਦਾਮ ਨੂੰ ਵਿਚਾਲੋਂ ਕੱਟ ਕੇ ਉਹ ਇਹਦੇ ਉੱਪਰ ਰੱਖੇ ਤਾਂ ਕਿ ਦੇਖਣ ਵਿੱਚ ਵਧੀਆ ਲੱਗਣ। ਥੋੜ੍ਹੇ ਜਿਹੇ ਆਪਾਂ ਸੁੱਕੇ ਹੋਏ ਗੁਲਾਬ ਦੇ ਪੱਤੇ ਪਾਏ, ਇਹਦੇ ਨਾਲ ਇਹਦਾ ਟੇਸਟ ਵੀ ਵਧੀਆ ਲੱਗੂ ਤੇ ਬਾਕੀ ਦੇਖਣ ਵਿੱਚ ਵੀ ਬਹੁਤ ਜ਼ਿਆਦਾ ਵਧੀਆ ਲੱਗ ਰਹੀ ਹੈਗੀ।
ਚੰਗੀ ਤਰ੍ਹਾਂ ਇਸ ਤਰੀਕੇ ਨਾਲ ਆਪਾਂ ਇਹਨੂੰ ਸਜਾ ਕੇ ਹਲਕਾ ਜਿਹਾ ਬਟਰ ਪੇਪਰ ਨਾਲ ਫੇਰ ਦਵਾਤਾ ਤੇ ਇੱਥੇ ਠੰਡੀ ਹੋ ਚੁੱਕੀ ਸੀ ਤੇ ਹੁਣ ਇਹਨੂੰ ਇੱਕ ਘੰਟੇ ਦੇ ਲਈ ਆਪਾਂ ਫਰਿੱਜ ਵਿੱਚ ਰੱਖ ਦਾਂਗੇ। ਉਸ ਤੋਂ ਬਾਅਦ ਜਦੋਂ ਹੀ ਕਟਿੰਗ ਕਰੋਗੇ ਤੇ ਨਾਲ ਦੀ ਨਾਲ ਹੀ ਤੁਸੀਂ ਇਹਨੂੰ ਸਰਵ ਕਰ ਦੇਣਾ। ਮੇਰੇ ਸਾਰੇ ਭੈਣ ਭਾਈ ਇਹ ਵੀਡੀਓ ਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅੱਜ ਵਾਲੀ ਕਲਾਕੰਦ ਤੁਹਾਨੂੰ ਕਿਹੋ ਜਿਹੀ ਲੱਗੀ ਇਹ ਵੀ ਦੱਸਿਓ। ਹੁਣ ਜਲਦੀ ਜਲਦੀ ਬਣਾਓ, ਖਾਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ। ਹਜੇ ਕਾਫੀ ਸਾਰੇ ਵਰਤ ਪਏ ਆ, ਬਣਾ ਕੇ ਰੱਖ ਲਿਓ, ਸਾਰੇ ਵਰਤਾਂ ਵਿੱਚ ਕੰਮ ਆਊਗੀ। ਧੰਨਵਾਦ ਜੀ।